ਦੁਸਾਂਝ ਕਲਾਂ ਇਲਾਕੇ ਵਿੱਚ ਲੁੱਟਾਂ, ਖੋਹਾਂ, ਚੋਰੀਆਂ ਅਤੇ ਇਲਾਕੇ ਵਿੱਚ ਨਸ਼ਾ ਆਮ ਵਿਕਣਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਜਿਸ ਕਾਰਨ ਲੋਕਾਂ ਦਾ ਸਰਕਾਰ ਪ੍ਰਤੀ ਰੋਸ ਵੱਧਦਾ ਜਾ ਰਿਹਾ ਹੈ। ਇਹਨਾਂ ਘਟਨਾਵਾਂ ਵਿੱਚ ਉਦੋਂ ਹੋਰ ਵੀ ਵਾਧਾ ਹੋ ਗਿਆ ਜਦੋਂ ਫਗਵਾੜਾ ਵੱਲੋਂ ਮੋਟਰਸਾਈਕਲ ਤੇ ਆ ਰਹੇ ਇੱਕ ਨੌਜਵਾਨ ਨੂੰ ਦੁਸਾਂਝ ਕਲਾਂ ਪੁਲਿਸ ਚੌਕੀ ਦੇ ਨੇੜੇ ਤਿੰਨ ਲੁਟੇਰਿਆਂ ਨੇ ਧੌਣ ਤੇ ਦਾਤ ਰੱਖ ਕੇ ਲੁੱਟ ਲਿਆ। ਘਟਨਾ ਦੀ ਜਾਣਕਾਰੀ ਦਿੰਦਿਆਂ ਪੀੜਤ ਪਰਮਿੰਦਰ ਸਿੰਘ ਪੁੱਤਰ ਕੇਵਲ ਸਿੰਘ ਵਾਸੀ ਪਿੰਡ ਭਰੋ ਮਜਾਰਾ ਨੇ ਦੱਸਿਆ ਕਿ ਉਹ ਫਗਵਾੜਾ ਵੱਲੋਂ ਆ ਰਿਹਾ ਸੀ, ਜਦੋਂ ਵਿਰਕ ਅਤੇ ਕੋਟਲੀ ਖੱਖਿਆਂ ਚੁਰਸਤੇ ਵਿੱਚ ਆਇਆ ਤਾਂ ਇੱਕ ਮੋਟਰਸਾਈਕਲ ਤੇ ਸਵਾਰ ਤਿੰਨ ਲੁਟੇਰਿਆਂ ਨੇ ਉਸ ਨੂੰ ਰੋਕ ਕੇ ਧੌਣ ਤੇ ਦਾਤ ਰੱਖ ਕੇ ਜੇਬ ਵਿੱਚੋਂ 4100 ਰੁਪਏ ਖੋਹ ਕੇ ਫਰਾਰ ਹੋ ਗਏ। ਪੀੜਤ ਨੇ ਦੱਸਿਆ ਕਿ ਲੋਕਾਂ ਦੀ ਮਦਦ ਦੇ ਨਾਲ ਲੁਟੇਰਿਆਂ ਦਾ ਪਿੱਛਾ ਕੀਤਾ। ਲੁਟੇਰੇ ਜਦੋਂ ਕੋਟਲੀ ਖੱਖਿਆਂ ਵੱਲ ਗਏ ਤਾਂ ਰਸਤੇ ਵਿੱਚ ਉਹਨਾਂ ਦੇ ਮੋਟਰਸਾਈਕਲ ਦਾ ਤੇਲ ਮੁੱਕ ਗਿਆ ਅਤੇ ਉੱਥੋਂ ਉਹ ਭੱਜ ਕੇ ਫਸਲ ਵਿੱਚ ਜਾ ਵੜੇ। ਲੋਕਾਂ ਵੱਲੋਂ ਉਹਨਾਂ ਤਿੰਨਾਂ ਲੁਟੇਰਿਆਂ ਨੂੰ ਫੜ ਕੇ ਦੁਸਾਂਝ ਕਲਾਂ ਦੀ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਪੀੜਤ ਨੇ ਲੁਟੇਰਿਆਂ ਤੇ ਸਖਤ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ।
ਮੈਂ ਸਰ ਫਗਵਾੜਿਓਂ ਆਉਂਦਾ ਸੀ ਜਿੱਦਾਂ ਮੋਟਰਸਾਈਕਲ 'ਤੇ, ਅਤੇ ਆਪਣੇ ਜਦੋਂ ਬਿਰਕਾ ਮੋੜ 'ਤੇ ਆਇਆ, ਉਦੋਂ ਮੈਨੂੰ ਤਿੰਨਾਂ ਲੁਟੇਰਿਆਂ ਨੇ ਜਿੱਦਾਂ ਘੇਰ ਕੇ ਦਾਤ ਰੱਖ ਕੇ ਮੈਨੂੰ ਲੁੱਟ ਖੋਹ ਕਰਤੀ ਜੀ। ਮੇਰੇ ਕੋਲ ਸੀ 4100 ਰੁਪਈਆ ਅਤੇ ਉਹ ਬਟੂਏ 'ਚ ਲੈ ਕੇ, ਫੋਨ ਵੀ ਕੱਢ ਕੇ ਲੈ ਕੇ, ਫੋਨ ਸਿੱਟਤਾ ਅਤੇ ਬਟੂਆ ਵੀ ਸਿੱਟਤਾ, ਪੈਸੇ ਲੈ। ਅਤੇ ਜਦੋਂ ਮੁੜ ਕੇ ਆ ਕੇ ਇਹ ਗੇਟ 'ਤੇ ਮਤਲਬ ਕੋਟਲੀ ਪਿੰਡ 'ਚ ਵੜ ਗਏ ਇਹ, ਅਤੇ ਕੋਟਲੀ ਪਿੰਡ 'ਚ ਬਾਹਰ ਨਿਕਲ ਕੇ ਇੰਦਰਾ ਗੇਟ 'ਤੇ ਫੜ ਹੋ ਗਏ। ਇਹਨਾਂ ਤੇਲ ਮੁੱਕ ਗਿਆ ਮੋਟਰਸਾਈਕਲ ਦਾ, ਜਿੱਥੋਂ ਫੜ ਲਿਆ ਅਤੇ ਕਮਾਦੀ 'ਚ ਵੜ ਗਏ ਜਿੱਦਾਂ। ਉਸ ਵੇਲੇ ਸਾਰੇ ਪਿੰਡ ਨੇ ਘੇਰਾ ਪਾ ਲਿਆ ਮੁੰਡਿਆਂ ਨੇ, ਜਦੋਂ ਮੈਂ ਰੌਲਾ ਪਾਇਆ ਵੀ ਮੈਂ ਲੁੱਟ ਖੋਹ ਹੋ ਗਈ ਮੇਰੀ।
ਕਿੰਨੇ ਜਣੇ ਸੀ ਭਾਜੀ?
ਇਹ ਤਿੰਨ ਜਣੇ ਸੀ।
ਕਿੱਧਰੋਂ ਆਏ ਸੀ ਇਹ?
ਇਹ ਆਏ ਸੀ ਆਪਣੇ ਬਿਰਕਾ ਪਿੰਡ 'ਚੋਂ।
ਬਿਰਕਾ ਪਿੰਡ ਵੱਲੋਂ ਆਏ ਸੀ ਇਹ?
ਹਾਂਜੀ, ਪਿੰਡ ਵੱਲੋਂ ਆਏ।
ਅੱਛਾ ਅੱਛਾ।
ਹਾਂਜੀ।
ਤੇ ਫਿਰ ਮੌਕੇ ਤੇ ਪੁਲਿਸ ਆਈ ਸੀ?
ਮੌਕੇ 'ਤੇ ਪੁਲਿਸ ਇੱਕ ਆਇਆ ਸੀ, ਆਪਣੇ ASI ਆਏ। ਗੱਡੀ 'ਚ ਸੀ, ਉਹ ਵੀ ਸਿੰਪਲ ਗੱਡੀ ਸੀ ਉੱਤੋਂ, ਉਦੋਂ ਆਏ ਸੀ, ਉਹ ਵੀ ਫੋਨ ਕੀਤਾ ਕਰਕੇ।
ਹਾਂ, ਲੋਕਾਂ ਦੀ ਮਦਦ ਦੇ ਨਾਲ ਫੜ ਕੇ ਫੜਾਤੇ ਹੈ?
ਹਾਂਜੀ, ਲੋਕਾਂ ਦੀ ਮਦਦ। ਲੋਕਾਂ ਨੇ ਹਿੰਮਤ ਬਹੁਤ ਮਾਰੀ।
ਤਿੰਨ ਜਣੇ ਸੀ? ਤੁਹਾਡਾ ਭਾਜੀ ਕੀ ਨਾਮ ਤੇ ਕਿਹੜਾ ਪਿੰਡ ਹੈ?
ਮੇਰਾ ਪਿੰਡ ਹੈਗਾ ਭਰਮੀਆਰਾ ਜੀ। ਭਰਮੀਆਰਾ ਪਿੰਡ ਹੈ, ਮੇਰਾ ਨਾਮ ਪਰਮਿੰਦਰ ਸਿੰਘ ਸਨ of ਕੇਵਲ ਸਿੰਘ ਹੈ ਜੀ।
ਤੇ ਜਿਹੜੇ ਪੈਸੇ ਤੁਹਾਡੇ ਖੋਹ ਹੋਏ ਆ, ਪੁਲਿਸ ਨੇ ਫੜ ਲਿਆ, ਲੋਕਾਂ ਨੇ ਫੜ ਕੇ ਫੜਾਤਾ, ਤੁਹਾਨੂੰ ਪੈਸੇ ਮਿਲ ਗਏ ਕਿ ਨਹੀਂ?
ਨਹੀਂ, ਪੈਸੇ ਨਹੀਂ ਮਿਲੇ ਸਰ ਮੈਨੂੰ।